ਸਰ, ਇੱਕ ਬੀੜ ਤਲਾਬ ਦੇ ਵਿੱਚ ਕੁਝ ਦਿਨ ਪਹਿਲਾਂ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ ਔਰ ਪਰਿਵਾਰ ਕਹਿੰਦਾ ਕਿ ਉਲਟਾ ਸਾਡੇ ਬੰਦੇ ਤੇ ਮਾਮਲਾ ਦਰਜ ਕਰਤਾ, ਹੁਣ ਉਹਦੀ ਜੇਲ੍ਹ 'ਚ ਮੌਤ ਹੋ ਗਈ ਹੈ। ਕਹਾਣੀ ਕੀ ਸੀ ਪੂਰੀ ਇਹ?
ਇੱਦਾਂ ਜੀ, ਕੱਲ ਸਾਨੂੰ ਜਾਣਕਾਰੀ ਮਿਲੀ ਹੈ ਜੇਲ੍ਹ 'ਚ ਇੱਕ ਬੰਦਾ ਜਿਹੜਾ ਬਿਮਾਰ ਸੀ, ਫਿਰ ਜੇਲ੍ਹ ਵਾਲਿਆਂ ਨੇ ਉਹਨੂੰ ਆਪਣੇ ਇੱਥੇ ਹਸਪਤਾਲ ਜਮ੍ਹਾਂ ਕਰਾਇਆ ਇਲਾਜ ਵਾਸਤੇ ਤੇ ਦੌਰਾਨੇ ਇਲਾਜ ਉਹਦੀ ਡੈਥ ਹੋ ਗਈ ਹੈ। ਸੋ ਇੱਕ ਇਹ ਪ੍ਰੋਸੀਜਰ ਹੈਗਾ ਕਿ ਕਿਉਂਕਿ ਬੰਦਾ ਜੁਡੀਸ਼ੀਅਲ ਕਸਟਡੀ 'ਚ ਸੀ, ਹੁਣ ਜੋ ਵੀ ਉਹਦੇ ਕ ਮੌਤ ਦੇ ਕਾਰਨ ਹੋਣਗੇ, ਬਿਮਾਰੀ ਨਾਲ ਹੋਇਆ, ਕਿੱਦਾਂ ਹੋਇਆ, ਉਹਦੀ ਜਾਂਚ ਵਾਸਤੇ, ਕਿਉਂਕਿ ਇਨਕੁਐਸਟ ਹੁੰਦਾ ਆਪਣੇ ਜੁਡੀਸ਼ੀਅਲ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਪੋਸਟਮਾਰਟਮ ਹੋ ਗਿਆ ਜੀ ਉਹਦਾ, ਇਨਕੁਆਇਰੀ ਜੁਡੀਸ਼ੀਅਲ ਚਾਲੂ ਹੋ ਗਈ ਹੈ, ਉਹਦੇ ਸਾਹਮਣੇ ਆ ਜਾਏਗਾ। ਸਾਡੇ ਤੇ ਇੱਥੇ ਇੱਕ ਸ- ਮੁਕੱਦਮਾ ਦਰਜ ਹੋਇਆ ਸੀ ਨੌਵੇਂ ਮਹੀਨੇ ਹੀ ਇਹਦੇ ਇੱਥੇ ਆਪਣੇ ਬੀੜ ਤਲਾਬ ਏਰੀਆ, ਥਾਣਾ ਸਦਰ ਬਠਿੰਡਾ, ਜੋ ਉਹਦਾ ਦੋਸ਼ੀ ਸੀ, ਉਹਦੇ 'ਚ ਅਸੀਂ ਫੜ ਕੇ ਭੇਜਿਆ ਸੀ। ਹਾਂਜੀ।
ਉਹ ਫੈਮਿਲੀ ਕਹਿੰਦੀ ਸਾਡੀ ਸੁਣਵਾਈ ਨਹੀਂ ਕੀਤੀ, ਸਾਡੇ ਤੇ ਐਫ ਆਈ ਆਰ ਕਰਤੀ।
ਨਹੀਂ ਜੀ, ਇੱਦਾਂ ਇੱਦਾਂ ਦੀ ਤਾਂ ਐਸੀ ਕੋਈ ਇਸ਼ੂ ਨਹੀਂ ਹੈਗਾ। ਫਿਰ ਵੀ ਅਸੀਂ ਇਸ ਨੂੰ ਚੈੱਕ ਕਰ ਲਾਂਗੇ, ਕਿਉਂਕਿ ਜਦੋਂ ਅਮ, ਪਰਚਾ ਦਰਜ ਹੋਇਆ ਤਿੰਨ ਤਰੀਕ ਨੂੰ ਆਪਣਾ ਇਸੇ ਮਹੀਨੇ ਦਰਜ ਹੋਇਆ, ਉਸ ਤੋਂ ਬਾਅਦ ਅਸੀਂ ਫੜਿਆ, ਅੱਜ ਤਾਈਂ ਤੇ ਕੋਈ ਇੱਦਾਂ ਦੀ ਗੱਲ ਸਾਹਮਣੇ ਨਹੀਂ ਆਈ। ਜੋ ਐਸ ਪਰ ਰਿਕਾਰਡ ਹੈ ਤੇ ਆਪਣੀ ਇਨਵੈਸਟੀਗੇਸ਼ਨ ਤੱਥ ਸਾਹਮਣੇ ਆਏ ਤਾਂ ਹੀ ਉਹਨੂੰ ਅੰਦਰ ਭੇਜਿਆ।